ਤਸਵੀਰਾਂ ਬਿਲਕੁਲ ਤੁਹਾਨੂੰ ਜੀ ਨਿਊਜ਼ ਤੋਂ ਲਾਈਵ ਦਿਖਾਈਆਂ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਜੈ ਜੈ।
ਮੈਂ ਸਾਬਕਾ ਲਛਮਣ ਸਿੰਘ ਫੌਜੀ, ਐਕਸ ਸਰਵਿਸਮੈਨ ਜੀ। ਮੈਂ ਹਰਵਿੰਦਰ ਕੌਰ ਦੇ ਕੋਲੋਂ ਦੋ ਦੁਕਾਨਾਂ ਖਰੀਦੀਆਂ ਸੀ ਸਰ। ਪਹਿਲੇ ਵੀ ਇਹਨਾਂ ਨੇ ਮੇਰੇ ਨਾਲ ਮਨਜੀਤ ਕੌਰ ਦੇ ਆਪਣੀ ਮਾਂ ਦੇ ਨਾਂ ਬਿਆਨਾ ਕਰਾ ਕੇ ਤੇ ਇਹਨਾਂ ਨੇ ਇੱਕ ਰਜਿਸਟਰੀ ਜਿਹੜੀ ਮੇਰੀ ਦੁਕਾਨ ਹੜੱਪ ਕੀਤੀ। ਉਹ 'ਚ ਸਿਆਸੀ ਮੁੱਦੇ ਦੇ ਨਾਲ ਮੇਰੇ ਕੋਲ ਹਰ ਇੱਕ ਡਾਕੂਮੈਂਟ ਮੇਰੇ ਕੋਲ ਆ। ਮੈਂ ਹਰ ਡਾਕੂਮੈਂਟ ਜੋ ਐਕਵਾਇਰ ਹੋਈ ਉਹਨਾਂ ਦੀ ਜਗ੍ਹਾ ਹੈਗੀ, ਉਹਦੇ ਚੈੱਕ ਤੱਕ ਮੈਂ ਸਭ ਕੁਝ ਵਿਖਾ ਸਕਦਾ ਆ, ਹਰ ਚੀਜ਼ ਵਿਖਾ ਸਕਦਾ, ਜੋ ਪੈਸੇ ਦਿੱਤੇ ਆ ਮੈਂ ਉਹਦੀ ਡਿਟੇਲ ਦਿਖਾ ਸਕਦਾ ਹਾਂ। ਇਹਨਾਂ ਨੇ ਮੇਰੇ ਨਾਲ ਉਹ ਵੀ ਸਿਆਸੀ ਦਬਾਅ 'ਚ ਆਣ ਕੇ ਧੱਕਾ ਕੀਤਾ। ਰਾਤ ਦੇ 2 ਵਜੇ, ਰਾਤ ਦੇ 2 ਵਜੇ ਕੋਤਵਾਲੀ ਥਾਣੇ ਦੇ ਵਿੱਚ ਬਹਾ ਕੇ ਇਹਨਾਂ ਨੇ ਕਿਹਾ, ਜਾਂ ਤੇ ਤੇਰੇ ਤੇ ਸਮੈਕ ਪਵਾਵਾਂਗੇ, ਨਹੀਂ ਤੇ ਸਾਈਨ ਕਰ। ਰਾਤ 2 ਵਜੇ ਅਣਸਿਆਸੀ ਪਾਰਟੀ ਦੇ ਕਹਿਣ ਦੇ ਉੱਤੇ ਮੈਂ ਉੱਥੇ ਅਣਜਾਣ ਬੰਦੇ ਦੇ ਨਾਂ ਦੇ ਉੱਤੇ ਇਹਨਾਂ ਨੇ ਲਿਖ ਕੇ ਰਾਜੀਨਾਮਾ ਕੀਤਾ ਮੇਰੇ ਨਾਲ। ਔਰ ਉਹਦੇ ਬਾਅਦ ਚ ਦੂਸਰੀ ਦੁਕਾਨ ਦਾ ਇਹਨਾਂ ਨੇ ਫੇਰ ਮੇਰੇ ਤੇ ਦਬਾਅ ਪਾ ਕੇ 62 ਲੱਖ ਰੁਪਈਆ ਮੇਰੇ ਨਾਲ ਬਿਆਨਾ ਕੀਤਾ, ਜਿਹਦੇ ਵਿੱਚੋਂ 10 ਲੱਖ ਰੁਪਈਆ ਮੈਨੂੰ ਦੇ ਕੇ ਤੇ ਬਾਕੀ ਇਹਨਾਂ ਨੇ ਨਜਾਇਜ਼ ਕਬਜ਼ਾ ਕਰ ਲਿਆ ਆ। ਉਹਦੇ ਵਿੱਚੋਂ 52 ਲੱਖ ਰੁਪਈਆ ਮੈਨੂੰ ਕੋਈ ਦੇਣ ਦਾ ਨਹੀਂ। ਉਹਦੇ ਵਿੱਚ ਮੇਰੇ ਨਾਲ ਇਹਨਾਂ ਦੀ ਲਿਖਤ ਹੈ ਮੇਰੇ ਕੋਲ ਹਰ ਚੀਜ਼ ਦੀ। ਔਰ ਹੁਣ ਇਹ ਨਜਾਇਜ਼ ਕਬਜ਼ਾ ਕਰਕੇ ਅੰਦਰੋਂ ਦੀ ਪਾੜ ਕੇ ਤੇ ਹਰ ਕਾਰਵਾਈ ਕਰ ਰਹੇ ਨੇ। ਮੈਂ ਇਹ ਨਹੀਂ ਚਾਹੁੰਦਾ ਸਰ ਵੀ ਮੈਂ ਇੱਕ ਕਾਨੂੰਨ ਦੇ ਵਿੱਚ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੁੰਦਾ ਆ। ਇਸ ਚੀਜ਼ ਨਾਲ ਮੈਂ ਇਹ ਨਹੀਂ ਚਾਹੁੰਦਾ ਵੀ ਕੋਈ ਵੀ ਜਾਨੀ ਨੁਕਸਾਨ ਉੱਥੇ ਹੋਵੇ। ਅਗਰ ਅਦਰਵਾਈਜ਼ ਮੇਰੀ ਪ੍ਰਸ਼ਾਸਨ ਨੇ ਨਾ ਸੁਣੀ, ਕੱਲ੍ਹ ਨੂੰ ਕੋਈ ਵੀ ਉੱਥੇ ਨੁਕਸਾਨ ਹੁੰਦਾ ਤੇ ਪ੍ਰਸ਼ਾਸਨ ਇਸ ਚੀਜ਼ ਦਾ ਜ਼ਿੰਮੇਵਾਰ ਹੋਊਗਾ।
ਤੁਸੀਂ ਵੀ ਸਰਹੱਦ ਤੇ ਸੁਰੱਖਿਆ ਕਰਦੇ ਰਹੇ ਜੇ ਲੋਕਾਂ ਦੀ। ਪੰਜਾਬ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ, ਕੀ ਕਾਰਨ ਸਮਝਦੇ ਹੋ ਕਿ ਇੱਥੇ ਕਾਰਵਾਈ ਨਹੀਂ ਹੋ ਰਹੀ?
ਕਾਰਨ ਇਹ ਹੈ ਸਰ, ਅੱਜ ਕੱਲ੍ਹ ਜੋ ਭੂਮੀਆਂ ਮਾਫੀਆ, ਉਹਦੇ ਦਬਾਅ ਹੇਠਾਂ ਪ੍ਰਸ਼ਾਸਨ ਦੱਬਿਆ ਆ। ਅਸੀਂ ਇਹ ਮੰਗ ਕਰਦੇ ਹਾਂ, ਅਸੀਂ 5 ਦਿਨ ਦਾ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਅਲਟੀਮੇਟਮ ਦਿੰਦੇ ਹਾਂ। ਅਗਰ 5 ਦਿਨ ਦੇ ਵਿੱਚ ਨਾ ਸਾਨੂੰ ਕੋਈ ਨਿਆਂ ਮਿਲਿਆ ਤੇ ਅਸੀਂ ਮੌਕੇ ਤੇ ਜਾ ਕੇ ਧਰਨਾ ਵੀ ਲਾਵਾਂਗੇ। ਜੇ ਧਰਨੇ ਦੇ ਉੱਤੇ ਉੱਥੇ ਕੋਈ ਗੱਲਬਾਤ ਹੋਈ ਤੇ ਪ੍ਰਸ਼ਾਸਨ ਉਸ ਚੀਜ਼ ਦਾ ਜ਼ਿੰਮੇਵਾਰ ਹੋਊਗਾ।
ਭਾਜੀ, ਅੱਜ ਜਿਹੜੀ ਕਾਨਫਰੰਸ ਰੱਖੀ ਗਈ, ਕੀ ਮਾਮਲਾ ਸਾਰਾ?
ਪਹਿਲੇ ਤੇ ਸਾਰੇ ਤੁਹਾਡੇ ਪੱਤਰਕਾਰਾਂ ਨੂੰ ਇੱਥੇ ਪਹੁੰਚਣ ਤੇ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਛੋਟੇ ਸੱਦੇ ਤੇ ਆਏ ਆ, ਕਿਉਂਕਿ ਲਗਾਤਾਰ ਪੂਰੇ ਭਾਰਤ ਦੀ ਜਿਹੜੀ ਰੱਖਿਆ ਜਿਹੜੇ ਫੌਜੀ ਕਰਦੇ ਆ, ਜਿਸ ਤੋਂ ਅਸੀਂ ਭਲੀ ਭਾਂਤੀ ਜਾਣੂ ਆ, ਪਰ ਇੱਥੇ ਇੱਕ ਸਾਬਕਾ ਫੌਜੀ ਜਿਸ ਦੇ ਨਾਲ 62 ਲੱਖ ਰੁਪਏ ਦੀ ਠੱਗੀ ਭੂ ਮਾਫੀਆ ਵੱਲੋਂ ਹੋਈ ਹੈ, ਅਤੇ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਭੂ ਮਾਫੀਆ ਦਾ ਕਬਜ਼ਾ ਸੀ ਤੇ ਉਸ ਵਕਤ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਗੱਲ ਦਾ ਵਚਨ ਦਵਾਇਆ ਗਿਆ ਸੀ ਕਿ ਜਦੋਂ ਸਾਡੀ ਸਰਕਾਰ ਆਮ ਆਦਮੀ ਸਰਕਾਰ ਬਣੇਗੀ, ਭੂ ਮਾਫੀਆ, ਰੇਤ ਮਾਫੀਆ, ਗੈਂਗਸਟਰਵਾਦ ਤੋਂ ਜਿਹੜਾ ਪੰਜਾਬ ਨੂੰ ਮੁਕਤੀ ਮਿਲੂਗੀ। ਪਰ ਇਸ ਤਰ੍ਹਾਂ ਦਾ ਕੁਝ ਵੀ ਦੇਖਣ ਨੂੰ ਨਹੀਂ ਮਿਲ ਰਿਹਾ। ਲਗਾਤਾਰ ਭੂ ਮਾਫੀਆ ਜਿਹੜਾ ਪੂਰਨ ਤੌਰ ਤੇ ਕਾਬਜ ਪੂਰੇ ਪੰਜਾਬ 'ਚ ਕਾਬਜ ਹੋਇਆ ਹੈ ਅਤੇ ਉਸ ਦੇ ਸ਼ਹਿਰੀ ਦਬਾਅ ਹੇਠ ਜਿਹੜਾ ਖਾਸ ਕਰਕੇ ਅੰਮ੍ਰਿਤਸਰ ਦਾ ਪੁਲਿਸ ਪ੍ਰਸ਼ਾਸਨ ਜਿਹੜਾ ਚੱਲ ਰਿਹਾ, ਜੋ ਕਿ ਇੱਕ ਮਹੀਨੇ ਤੋਂ ਲਕਸ਼ਮਣ ਸਿੰਘ, ਜੋ ਕਿ ਇੱਕ ਸਾਬਕਾ ਫੌਜੀ ਹੈ, ਜਿਸ ਨੇ ਪੂਰਨ ਤੌਰ ਤੇ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਜਿਹੜੀ ਆ ਇੱਕ ਜ਼ਮੀਨ ਖਰੀਦਣ ਦੇ ਵਿੱਚ 62 ਲੱਖ ਰੁਪਏ ਵਿੱਚ ਲਗਾ ਦਿੱਤੀ, ਜੋ ਕਿ ਲਗਾਤਾਰ ਦੇਖਣ ਵਾਲੀ ਇਹ ਗੱਲ ਹੈ ਕਿ 2016 ਤੋਂ ਉਹ ਥਾਣਿਆਂ ਦੇ ਧੱਕੇ ਖਾ ਰਿਹਾ ਹੈ, ਜਿਸ ਨੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ 17 ਤਰੀਕ ਦਸੰਬਰ 2024 ਨੂੰ ਇਹ ਦਰਖਾਸਤ ਦਿੱਤੀ ਸੀ ਕਿ ਮੇਰੀ ਦਰਖਾਸਤ ਉੱਤੇ ਜਿਹੜੀ ਆ ਕਾਰਵਾਈ ਕੀਤੀ ਹੈ ਤੇ ਦੋਸ਼ੀਆਂ ਦੇ ਵਿਰੁੱਧ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਹੈ, ਕਿਉਂਕਿ ਪੂਰਨ ਤੌਰ ਤੇ ਜਿਹੜੇ ਸਾਰੇ ਸਬੂਤ, ਇਕਰਾਰਨਾਮਾ, ਪੈਸਿਆਂ ਦੀ ਟ੍ਰਾਂਜੈਕਸ਼ਨ, ਸਾਰੇ ਸਬੂਤ ਜਿਹੜੇ ਆ ਇਹ ਸਾਬਕਾ ਫੌਜੀ ਲਕਸ਼ਮਣ ਸਿੰਘ ਕੋਲ ਆ, ਜੋ ਕਿ ਇਸ ਵਕਤ ਜਿਹੜਾ ਕਿਰਾਏ ਤੇ ਇਸ ਕਰਕੇ ਧੱਕੇ ਖਾ ਰਿਹਾ ਕਿ ਜਿੰਨੀ ਆਪਣੀ ਮਿਹਨਤ ਦੀ ਕਮਾਈ ਸੀ, ਜਿੰਨੀ ਡਿਊਟੀ ਦੇ ਦੌਰਾਨ ਜੋ ਪੈਸਾ ਫੰਡਿੰਗ ਮਿਲਿਆ ਸੀ, ਉਹ ਸਾਰਾ ਪੈਸਾ ਜਿਹੜਾ ਉਸ ਦੁਕਾਨ ਖਰੀਦਣ ਨੂੰ ਲਗਾ ਦਿੱਤਾ, ਜਿਸ ਨੂੰ ਉੱਥੇ ਇੱਕ ਰਾਜਨੀਤਿਕ ਸਰਕਾਰ ਦੀ ਰਾਜਨੀਤਿਕ ਦਬਾਅ ਹੇਠ ਵਾਲੇ ਵਿਅਕਤੀ ਦੇ ਦਬਾਅ ਹੇਠ ਪਹਿਲਾ ਰਾਜੀਨਾਮਾ ਇਸ ਕਰਕੇ ਕਰਾਇਆ ਗਿਆ ਕਿ ਤੂੰ ਆਪਣੀ ਦੁਕਾਨ ਜਿਹੜੀ ਆ 62 ਲੱਖ ਰੁਪਏ ਵਿੱਚ ਸਾਨੂੰ ਜਿਹੜੀ ਵੇਚ। ਨਾ ਤਾਂ ਉਸ ਨੂੰ 62 ਲੱਖ ਰੁਪਏ ਮਿਲਿਆ, ਨਾ ਦੁਕਾਨ ਦਾ ਕਬਜ਼ਾ ਮਿਲਿਆ ਤੇ ਨਾ ਹੀ ਅੱਜ ਤੱਕ ਉਸ ਨੂੰ ਦੁਕਾਨ ਦੇ ਨੇੜੇ ਜਾਣ ਦਿੱਤਾ ਗਿਆ।
ਇਸ ਸੰਬੰਧੀ ਕੋਈ ਕੰਪਲੇਂਟ ਕੀਤੀ ਗਈ ਹੈ ਮਹਾਰਾਜ?
ਹਾਂਜੀ ਜੀ, ਇਹ 17 ਤਰੀਕ ਦਸੰਬਰ ਨੂੰ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਗਈ, ਜੋ ਕਿ ਈਓ ਵਿੰਗ ਦੇ ਥਾਣੇਦਾਰ ਸਾਹਿਬ ਕੋਲ ਪੈਂਡਿੰਗ ਹੈ। ਤੇ ਉਹਨਾਂ ਦਾ ਕਹਿਣਾ ਜੀ ਨਾ ਜੀ ਉਹ ਨਾ ਤਾਂ ਫੋਨ ਚੁੱਕਦੇ ਆ, ਨਾ ਪਰਵਾਨੇ ਨੋਟ ਕਰਦੇ। ਇਸ ਤੋਂ ਸਾਫ਼ ਹੁੰਦਾ ਕਿ ਜਿਹੜਾ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਉਹ ਭੂ ਮਾਫੀਆ ਦੇ ਕਬਜ਼ੇ ਦੇ ਹੇਠ ਜਿਹੜਾ ਚੱਲ ਰਿਹਾ ਦਬਾਅ ਹੇਠ।
ਜੇ ਹੁਣ ਇਨਸਾਫ ਨਹੀਂ ਮਿਲੇਗਾ ਤੇ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਹੈ ਇਸ ਤਰ੍ਹਾਂ ਕਿ ਮੇਰੇ ਨਾਲ ਹੁਣ ਵੀ ਕਈ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਦੇ ਨਾਲ ਮੇਰਾ ਵਿਚਾਰ ਵਟਾਂਦਰਾ ਹੋਇਆ। ਅਸੀਂ ਪੂਰਨ ਤੌਰ ਤੇ ਇਸ ਸਾਬਕਾ ਫੌਜੀ ਦੀ ਮਦਦ ਕਰਾਂਗੇ ਤੇ ਮਾਨਯੋਗ ਡੀਸੀ ਸਾਹਿਬ ਨੂੰ ਸੋਮਵਾਰ ਵਾਲੇ ਦਿਨ ਇੱਕ ਮੰਗ ਪੱਤਰ ਦਿੱਤਾ ਜਾਏਗਾ ਅਤੇ ਇਸ ਨੂੰ ਇਨਸਾਫ ਦਿਵਾਉਣ ਲਈ ਜੇ ਸਾਨੂੰ ਸੜਕਾਂ ਤੇ ਉਤਰਨਾ ਪਏਗਾ, ਸੜਕਾਂ ਤੇ ਉਤਰਾਂਗੇ।
ਕੀ ਮੁਲਾਜ਼ਮ ਦਾ ਹੀ ਮੁਲਾਜ਼ਮ ਨਹੀਂ ਸਾਥ ਦਿੰਦੇ ਤੇ ਕੀ ਸਮਝਦੇ ਹੋ?
ਇਹੀ ਗੱਲ ਹੈ ਕਿ ਗੱਲ ਇਸ ਤਰ੍ਹਾਂ ਤੁਹਾਨੂੰ ਮੈਂ ਪਹਿਲੇ ਦੱਸਿਆ ਕਿ ਭੂ ਮਾਫੀਆ ਪੂਰਨ ਤੌਰ ਤੇ ਜਿਹੜਾ ਕਾਬਜ਼ ਹੋ ਚੁੱਕਿਆ ਤੇ ਭੂ ਮਾਫੀਆ ਦੀ ਦੇਣ ਹੈ ਜਿਹੜੀ ਆ ਕਰੋੜਾਂ ਰੁਪਏ ਦੀ ਜ਼ਮੀਨ ਹੈ, ਪਹਿਲਾਂ ਉਹਨਾਂ ਕੋਲ 62 ਲੱਖ ਰੁਪਏ ਵਿੱਚ ਲਿਖਾ ਲਈ ਗਈ ਅਤੇ ਨਾ ਤਾਂ ਅੱਜ ਤੱਕ ਉਹਨਾਂ ਨੂੰ 62 ਲੱਖ ਰੁਪਏ ਦਿੱਤਾ ਅਤੇ ਬਿਨਾਂ ਰਜਿਸਟਰੀ ਭੁਗਤਾਨ ਤੋਂ ਹੀ ਜਿਹੜਾ ਦੁਕਾਨ ਤੇ ਅੰਦਰਲੇ ਪਿਛਲੇ ਵੀ ਦੁਕਾਨ ਦਾ ਕੰਧ ਤੋੜ ਕੇ ਜਿਹੜਾ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ।
ਤੁਹਾਨੂੰ ਨਹੀਂ ਲੱਗਦਾ ਇਹ 420 ਦਾ ਪਰਚਾ ਬਣਦਾ ਵਾ ਜੇ ਦੁਕਾਨ ਤੋੜ ਕੇ?
ਬਿਲਕੁਲ ਬਣਦਾ ਹੀ, 420 ਦਾ ਪਰਚਾ ਵੀ ਬਣਦਾ। ਇਹਨੂੰ ਲਗਾਤਾਰ ਜਿਹੜੀਆਂ ਥ੍ਰੈਟਾਂ ਮਿਲ ਰਹੀਆਂ ਨੇ, ਇਸ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਤੇ ਜੇਕਰ ਇਸ ਨੂੰ ਜਾਂ ਇਸ ਦੇ ਪਰਿਵਾਰ ਨੂੰ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰ ਜਿੱਥੇ ਇਹ ਸਾਰੇ ਦਰਖਾਸਤ 'ਚ ਦੋਸ਼ੀ ਹੋਣਗੇ, ਉੱਥੇ ਨਾਲ ਨਾਲ ਅੰਮ੍ਰਿਤਸਰ ਦਾ ਪੁਲਿਸ ਪ੍ਰਸ਼ਾਸਨ ਵੀ ਹੋਏਗਾ।
2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ। ਸਰਕਾਰ ਨੇ ਬਹੁਤ ਬਹੁਤ ਵੱਡੇ ਦਾਅਵੇ ਕੀਤੇ ਸੀ ਕਿ ਪਹਿਲ ਦੇ ਆਧਾਰ ਤੇ ਲੋਕਾਂ ਦੇ ਕੰਮ ਹੋਣਗੇ। ਜੇ ਜੋ ਹਾਲਾਤ ਪੰਜਾਬ ਦੇ ਹੋ ਚੁੱਕੇ ਹੋਏ ਨੇ, ਤੁਹਾਨੂੰ ਨਹੀਂ ਲੱਗਦਾ ਕਿ ਅੱਜ ਪ੍ਰੈਸ ਕਾਨਫਰੰਸ ਕਰਨ ਦੀ ਇਹ ਨੌਬਤ ਆ ਰਹੀ ਹੈ?
ਇਸ ਤਰ੍ਹਾਂ ਹੀ ਕਈ ਕਈ ਹੋਰ ਐਸੀਆਂ ਦਰਖਾਸਤਾਂ ਵੀ ਨੇ ਇਹਨਾਂ ਤੋਂ ਇਲਾਵਾ ਕਿ ਲਗਾਤਾਰ ਲੋਕ ਜਿਹੜੇ ਆ ਥਾਣਿਆਂ ਦੇ ਬਾਰ-ਬਾਰ ਚੱਕਰ ਕੱਟ ਰਹੇ ਨੇ, 3-3, 4-4 ਮਹੀਨੇ ਹੋ ਜਾਂਦੇ ਨੇ, ਦਰਖਾਸਤ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦੇ ਕੀਤੇ ਜਿਹੜੇ ਵਾਅਦੇ ਜਿਹੜੇ ਯਾਦ ਦਿਲਾਉਣਾ ਚਾਹੁੰਦਾ, ਜਿਨ੍ਹਾਂ ਨੇ ਸਰਕਾਰ ਬਣਾਉਣ ਦੌਰਾਨ ਕਿਹਾ ਸੀ ਕਿ ਪੂਰਨ ਤੌਰ ਤੇ ਜਿਹੜਾ ਪੰਜਾਬ ਜਿਹੜਾ ਭੂ ਮਾਫੀਆ, ਰੇਤ ਮਾਫੀਆ, ਗੈਂਗਸਟਰਵਾਦ, ਨਸ਼ੇ ਤੋਂ ਰਹਿਤ ਕੀਤਾ ਜਾਏਗਾ, ਪਰ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਸਿੱਟਾ ਜਿਹੜਾ ਪੰਜਾਬ ਨੂੰ ਵੇਖਣ ਨੂੰ ਨਹੀਂ ਮਿਲ ਰਿਹਾ।
ਤੁਹਾਨੂੰ ਲੱਗਦਾ ਕਿ ਪੰਜਾਬ ਪੁਲਿਸ ਇਸ ਤੇ ਕਾਰਵਾਈ ਕਰੇਗੀ? ਕਿਉਂਕਿ ਆਏ ਦਿਨ ਪੁਲਿਸ ਚੌਂਕੀਆਂ, ਥਾਣੇ ਤੇ ਬਲਾਸਟ ਹੋ ਰਹੇ ਨੇ।
ਹੋਏਗੀ ਜੀ, ਕਾਰਵਾਈ ਹੋਏਗੀ, ਜ਼ਰੂਰ ਹੋਵੇਗੀ। ਜੇਕਰ ਇਸ ਨੂੰ ਇਨਸਾਫ ਨਾ ਮਿਲਿਆ ਤਾਂ ਪੂਰਨ ਤੌਰ ਤੇ ਜਿਹੜਾ ਸਾਨੂੰ ਸੜਕਾਂ ਤੇ ਉਤਰਨਾ ਪਏਗਾ, ਸੜਕਾਂ ਤੇ ਵੀ ਉਤਰਾਂਗੇ।
ਜੇ ਕੋਈ ਸੰਸਥਾ ਕਿਸੇ ਪੁਲਿਸ ਅਧਿਕਾਰੀ ਨੂੰ, ਅਫਸਰ ਨੂੰ ਕਹਿੰਦੀ ਹੈ ਕਿ ਸਾਨੂੰ ਥ੍ਰੈਟ ਹੋ ਰਹੀ ਹੈ, ਤੇ ਪੁਲਿਸ ਕਹਿੰਦੀ ਤੁਹਾਨੂੰ ਕਾਹਦੀ ਥ੍ਰੈਟ ਹੋ, ਥਾਣਿਆਂ ਤੇ ਹੀ ਥ੍ਰੈਟ ਹੋ ਰਿਹਾ ਵਾ।
ਉਹ ਇਸ ਤਰ੍ਹਾਂ ਹੀ ਆ ਜੀ, ਗੱਲ ਇਸ ਤਰ੍ਹਾਂ ਕਿ ਜਦੋਂ ਪਹਿਲੇ ਪੁਲਿਸ ਖੁਦ ਨਹੀਂ ਸੀ ਮੰਨਦੀ ਕਿ ਇੱਕ ਸਮਾਜ ਸੇਵੀ ਜਿਹੜਾ ਵੀ ਉਹ ਵੱਖਵਾਦੀ ਲੋਕਾਂ ਤੇ, ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ, ਉਹਨਾਂ ਲੋਕਾਂ ਦੇ ਉੱਤੇ ਆਵਾਜ਼ ਚੁੱਕਦੀ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜਾ ਉਹਨਾਂ ਨੂੰ ਲਗਾਤਾਰ ਜਦੋਂ ਬਾਹਰੋਂ ਕਾਲਾਂ ਰਾਹੀਂ ਥ੍ਰੈਟਾਂ ਲੱਗਦੀਆਂ ਸੀ, ਉਸ ਵਕਤ ਪ੍ਰਸ਼ਾਸਨ ਕਹਿੰਦਾ ਸੀ ਕਿ ਤੁਹਾਨੂੰ ਕਿਸ ਚੀਜ਼ ਦੀ ਥ੍ਰੈਟ, ਤੁਹਾਨੂੰ ਸੁਰੱਖਿਆ ਦੀ ਕੀ ਲੋੜ ਆ। ਹੁਣ ਅੱਜ ਪ੍ਰਸ਼ਾਸਨ ਨੂੰ ਖੁਦ ਨੂੰ ਪਤਾ ਲੱਗਾ ਕਿ ਥ੍ਰੈਟ ਚੀਜ਼ ਹੁੰਦੀ ਕੀ ਆ ਤਾਂ ਹਮਲੇ ਹੁੰਦੇ ਕਿਸ ਤਰ੍ਹਾਂ।
ਥਾਣੇ ਨਹੀਂ ਸੇਫ ਹੈਗੇ ਤੇ ਜਨਤਾ ਕਿੱਥੋਂ ਸੇਫ ਜੇ ਅੱਜ ਦੇ ਸਾਡੇ ਸਮੇਂ ਦੇ ਵਿੱਚ ਥਾਣੇ ਨਹੀਂ ਸੇਫ ਆ, ਦਿਨ ਦਿਹਾੜੇ ਲੁੱਟ ਹੋ ਜਾਂਦੀ, ਦਿਨ ਦਿਹਾੜੇ ਖੋਹ ਹੋ ਜਾਂਦੀ ਹੈ।
ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ ਸਹੀ ਗੱਲ ਹੈ।
ਇਹ ਹਾਲਾਤ ਹੋ ਚੁੱਕੇ ਸਾਡੇ ਪੰਜਾਬ ਦੇ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਧਿਆਨ ਦੇਣਾ ਚਾਹੀਦਾ। ਖਾਸ ਕਰਕੇ ਮੈਂ ਤਾਂ ਕਹਾਂਗਾ ਮਾਨਯੋਗ ਗਵਰਨਰ ਸਾਹਿਬ ਨੂੰ ਪੰਜਾਬ ਦੇ ਉੱਤੇ ਪੂਰਨ ਤੌਰ ਤੇ ਜਿਹੜਾ ਧਿਆਨ ਦੇਣਾ ਚਾਹੀਦਾ।